ਜੀ ਕਾ ਦਾਤਾਰ ਆਠ ਪਹਿਰ ਪਾਰਬ੍ਰਹਮ ਰੰਗ ਰਾਤਾ। ਬ੍ਰਹਮ ਮਹਿ ਜਨ ਜਨ ਮਹਿ ਭਰਮ। ਸਹਸ ਸਿਆਣਪ ਦਇਆ ਨਾ ਜਾਈਐ। ਨਾਨਕ ਐਸਾ ਦੇ ਪਾਰਬ੍ਰਹਮ ਕੀ ਦਰਗਹਿ ਗਵੇ। ਸੁਣ ਕਰ ਬਚਨ ਕਰਨ ਆਗਹ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮਹਿ ਸਦਾ ਵਿਸਰਾਮ। ਸੁਨ ਜੀ ਪਾਏ ਸੋ ਅੰਤਰ ਸੋ ਬਾਹਰ ਅਨੰਤ। ਘਟ ਘਟ ਵਿਆਪ ਰਹਿਆ ਭਗਵੰਤ। ਵੇਦ ਪੁਰਾਨ ਸਿਮਰਤ ਮੈਂ ਆਪ ਧਾਰ ਰਹਿਓ ਸੁਆਮੀ ਓੰਕਾਰ। ਭਰਮ ਸਤ ਜਨਾ ਹੈ ਸੋ ਵਚਨ ਸਰਬ ਵਿਆਪ ਕਰਮ ਕਰਾਵਨਹਾਰ ਪ੍ਰਭ ਜਾਣੈ। ਆਵੈ ਤਾਈ ਆਪ ਭਰਪੂਰ ਅੰਤਰਗਤ ਜਿਸ ਆਪ ਗੁਰ ਪ੍ਰਸਾਦ ਤਾਜ ਸਭ ਜਗਤ ਕਰਾਇਆ।
ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡੀ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੇ ਵਿੱਚ ਇਮੀਗ੍ਰੇਸ਼ਨ ਆਫਿਸ ਜਿਹੜਾ ਖੁੱਲ੍ਹਿਆ। ਸਾਨੂੰ ਬੇਹੱਦ ਖੁਸ਼ੀ ਹੈ ਕਿ ਸਬ ਡਿਵੀਜ਼ਨ ਨਿਹਾਲ ਸਿੰਘ ਵਾਲੇ ਦੇ ਲੋਕਾਂ ਨੂੰ ਇਹ ਆਪਣੀਆਂ ਇਮੀਗ੍ਰੇਸ਼ਨ ਦੀਆਂ ਸੇਵਾਵਾਂ ਦੇਣਗੇ ਔਰ ਮੈਂ ਉਮੀਦ ਕਰਦਾ ਕਿ ਬੜੇ ਵਧੀਆ ਤਰੀਕੇ ਨਾਲ ਲੋਕਾਂ ਨੂੰ ਸੇਵਾਵਾਂ ਦੇਣਗੇ ਤੇ ਅਰਦਾਸ ਵੀ ਕਰਦਾ ਪਰਮਾਤਮਾ ਦੇ ਚਰਨਾਂ ਵਿੱਚ ਵੀ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਇਸੇ ਤਰ੍ਹਾਂ ਹੀ ਲੋਕਾਂ ਨੂੰ ਆਪਦੀਆਂ ਸੇਵਾਵਾਂ ਦਿੰਦੇ ਰਹਿਣ।
ਮੈਂ ਵਧਾਈ ਦਿੰਦਾ PICS Punjab ਵਾਲਿਆਂ ਨੂੰ, ਸਾਰੇ ਮੇਰੇ ਭੈਣਾਂ ਤੇ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਇਹ ਖੋਲ੍ਹਿਆ। ਇਹਨਾਂ ਦੀ ਇਹ ਚੌਥੀ ਬ੍ਰਾਂਚ ਆ, ਪਹਿਲੀ ਇਹਨਾਂ ਦੀ ਆਸਟ੍ਰੇਲੀਆ, ਬਾਕੀ ਤਿੰਨ ਪੰਜਾਬ ਦੇ ਵਿੱਚ ਆ। ਸੋ ਵਾਕਈ ਵਧਾਈ ਦੇ ਪਾਤਰ ਆ। ਮੇਨ ਗੱਲ ਵੀ ਆਪਾਂ ਪੰਜਾਬੀ ਵੀਰ ਵਪਾਰ 'ਚ ਬਣੇ ਆ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਜਦੋਂ ਜ਼ਿਮੀਂਦਾਰ ਭਰਾ ਜਾਂ ਵਪਾਰੀ ਬੰਦਾ, ਆਪਾਂ ਪੰਜਾਬੀ ਹੋ ਕੇ ਵਪਾਰ ਕਰਦੇ ਹਾਂ ਤਾਂ ਚੰਗੀ ਗੱਲ ਹੁੰਦੀ ਹੈ। ਸੋ ਇਹ ਆਉਣ ਵਾਲੇ ਬੱਚਿਆਂ ਨੂੰ, ਜਿਹਨਾਂ ਬੱਚਿਆਂ ਨੇ ਬਾਹਰ ਵੀ ਜਾਣਾ ਕਿਤੇ ਵੀ, ਉਹਨਾਂ ਨੂੰ ਇਮੀਗ੍ਰੇਸ਼ਨ ਵਗੈਰਾ ਜਾਂ ਹੋਰ ਕੁਝ ਵੀ ਆ, ਜਦੋਂ ਚੰਗੇ ਬੰਦੇ ਖੋਲ੍ਹਣਗੇ ਤਾਂ ਉਹਦੇ ਚੰਗਾ ਹੀ ਫਾਇਦਾ ਹੁੰਦਾ, ਬੱਚਿਆਂ ਨੂੰ ਚੰਗੀ ਰਾਏ ਮਿਲਦੀ ਆ, ਚੰਗੀ ਸੁਝਾਅ ਮਿਲਦੀ ਹੈ। ਇਸ ਕਾਰਨ ਕਰਕੇ ਵੀ ਮੈਂ ਰਾਏ ਦਿੰਦਾ ਵੀ PICS Punjab ਦੇ ਆਪਾਂ ਸਾਰੇ ਬੱਚੇ ਇੱਥੇ ਆਉਣ ਤੇ ਸਾਰੇ ਇੱਥੇ ਇਹਨਾਂ ਸਲਾਹ ਮਸ਼ਵਰਾ ਲੈ ਕੇ ਇਹਨਾਂ ਨਾਲ ਅਟੈਂਡ ਕਰਨ। ਤੇ ਸੋ ਇਹਨਾਂ ਨੂੰ ਵੀ ਇਹ ਵੀ ਵਧਾਈ ਦੇ ਪਾਤਰ ਨੇ ਜੋ ਇਹਨਾਂ ਨੇ ਖੋਲ੍ਹਿਆ ਸਾਡੇ ਨਗਰ ਦੇ ਨਿਹਾਲ ਸਿੰਘ ਵਿੱਚ। ਇਹਨਾਂ ਨੂੰ ਜੀ ਆਇਆਂ ਆਖਦੇ ਆ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਮੈਂ ਪੰਜਾਬ ਇਮੀਗ੍ਰੇਸ਼ਨ ਕੰਸਲਟਿੰਗ ਸਰਵਿਸਿਜ਼ ਦੇ ਵਿੱਚ ਐਜ਼ ਅ ਡਾਇਰੈਕਟਰ ਕੰਮ ਕਰਨਾ ਸਟਾਰਟ ਕਰਿਆ ਸੀ। ਇਹ ਸਾਡੀ ਚੌਥੀ ਬ੍ਰਾਂਚ ਹੈ। ਸਭ ਤੋਂ ਪਹਿਲੀ ਬ੍ਰਾਂਚ ਸਾਡੀ ਮੈਲਬਰਨ ਆਸਟ੍ਰੇਲੀਆ ਦੇ ਵਿੱਚ ਹੈ। ਉਸ ਤੋਂ ਬਾਅਦ ਸਾਡਾ ਪੰਜਾਬ ਦਾ ਜਿਹੜਾ ਹੈੱਡ ਆਫਿਸ ਹੈ, that is at Rampura. Second office ਸਾਡਾ ਗੋਨਿਆਣਾ। ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਵਧੀਆ ਪ੍ਰਾਪਤੀਆਂ ਕਰਦੇ ਹੋਏ, ਵਧੀਆ ਸਰਵਿਸਿਜ਼ ਦਿੰਦੇ ਹੋਏ ਹੁਣ ਅਸੀਂ ਚੌਥੇ ਆਫਿਸ ਦੀ ਸ਼ੁਰੂਆਤ ਕੀਤੀ ਹੈ ਅੱਜ। ਇਸ ਆਫਿਸ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਮੈਡਮ ਹਰਮਨਦੀਪ ਕੌਰ ਨੇ ਤੇ ਵੀਰ ਭੁਪਿੰਦਰ ਸਿੰਘ, ਜੋ ਕਿ ਰਾਮਪੁਰਾ ਆਫਿਸ ਨੂੰ ਲੀਡ ਕਰ ਰਹੇ ਨੇ। ਅਸੀਂ ਇਸ ਆਫਿਸ ਦੇ ਰਾਹੀਂ ਮਤਲਬ ਕਿ ਇੱਥੋਂ ਦੇ ਜਿਹੜੇ ਇਲਾਕੇ ਦੇ ਇਸ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਜਾਂ ਬੱਧਨੀ, ਇਹਨਾਂ ਨੇੜੇ ਦੇ ਜਿੰਨੇ ਵੀ ਪਿੰਡ ਨੇ, ਇਹਨਾਂ ਵਿੱਚ ਜਿਹੜੇ ਬੱਚਿਆਂ ਨੂੰ ਪ੍ਰੋਪਰ, ਪੇਰੈਂਟਸ ਨੂੰ ਪ੍ਰੋਪਰ ਜਾਣਕਾਰੀ ਚਾਹੀਦੀ ਹੈ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਦਫ਼ਤਰ ਨੂੰ ਸਟਾਰਟ ਕਰਨਾ, ਇਮੀਗ੍ਰੇਸ਼ਨ ਦੇ ਕੰਮ ਨੂੰ ਸਟਾਰਟ ਕਰਨਾ ਸਾਰੇ ਲੋਕੀ ਕਰ ਲੈਂਦੇ ਨੇ, ਲੇਕਿਨ ਇੱਕ ਪ੍ਰੋਪਰ ਮਹੱਤਵਪੂਰਨ ਜਾਣਕਾਰੀ ਦੇ ਨਾਲ ਇਸ ਦਫ਼ਤਰ ਨੂੰ ਚਲਾਉਣਾ ਸਾਡਾ ਜਿਹੜਾ ਮੇਨ ਏਮ ਹੈ ਜ਼ਿੰਦਗੀ ਦਾ, ਉਹ ਇਹ ਹੈ ਵੀ ਲੋਕਾਂ ਨੂੰ ਅਸੀਂ ਸਹੀ ਤਰੀਕੇ ਦੇ ਨਾਲ ਸਹੀ ਸਹੂਲਤਾਂ ਦੇ ਕੇ, ਸਹੀ ਨੌਲੇਜ ਦੇ ਕੇ, ਅਸੀਂ ਉਹਨਾਂ ਨੂੰ ਪ੍ਰੋਪਰ ਅਵੇਅਰਨੈਸ ਦੇ ਕੇ ਆਪਦੀ ਕੰਟਰੀ ਦੇ ਵਿੱਚੋਂ ਅਗਰ ਉਹ ਮੂਵ ਵੀ ਹੁੰਦੇ ਨੇ, ਉੱਥੇ ਜਾ ਕੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸਾਡਾ ਮੇਨ ਮੋਟੋ ਇਹ ਹੈ, so that we can provide the best service to the people of this area.
ਅੱਜ ਕੱਲ੍ਹ ਫਰਾਡ ਬੜਾ ਹੋ ਰਿਹਾ ਲੋਕਾਂ ਦੇ ਨਾਲ ਬਾਹਰ ਜਾਣ ਦੇ ਨਾਲ ਨੂੰ ਲੈ ਕੇ, ਤੇ ਤੁਸੀਂ ਲੋਕਾਂ ਲਈ ਕਿਵੇਂ ਭਰੋਸਾ ਦਿਵਾਉਂਦੇ ਹੋ ਵੀ ਉਹ ਤੁਹਾਡੇ ਕੋਲੇ ਆਉਣ?
ਅਸੀਂ ਲੋਕਾਂ ਨੂੰ ਸਰ ਇਸ ਕਰਕੇ ਭਰੋਸਾ ਦਿਵਾਉਂਦੇ ਹਾਂ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅਸੀਂ ਅੱਜ ਕੋਈ ਨਵੇਂ ਨਹੀਂ ਆਏ। ਅਸੀਂ ਘੱਟੋ ਘੱਟ 10 ਸਾਲ ਤੋਂ ਪੁਰਾਣੀ ਸਾਡੀ ਚੱਲ ਰਹੀ ਜਿਹੜੀ ਇਮੀਗ੍ਰੇਸ਼ਨ ਸਰਵਿਸਿਜ਼ ਦੀ ਕੰਪਨੀ ਹੈ। ਸੈਕਿੰਡ ਚੀਜ਼, ਇਹ ਸਾਡਾ ਕੋਈ ਪਹਿਲਾ ਦਫ਼ਤਰ ਨਹੀਂ ਹੈ। ਸਾਡੀਆਂ ਆਲਰੇਡੀ ਤਿੰਨ ਬ੍ਰਾਂਚਿਸ ਨੇ ਜਿਹੜੀਆਂ ਸਕਸੈਸਫੁਲੀ ਰਨ ਕਰ ਰਹੀਆਂ ਨੇ। ਲੋਕ ਕੀ ਹੁੰਦਾ, ਫਾਈਲ ਲੈਂਦੇ ਨੇ, ਅੱਗੇ ਦੇ ਦਿੰਦੇ ਨੇ, ਉਹਨਾਂ ਨੂੰ ਆਪ ਜਾਣਕਾਰੀ ਨਹੀਂ ਹੁੰਦੀ, ਪੇਪਰ ਫੜੇ, ਪੈਸੇ ਫੜੇ ਤੇ ਕਹਿੰਦੇ ਨੇ, "ਚਲੋ ਵੀ ਭਾਈ, ਤੁਹਾਡਾ ਕੰਮ ਹੋ ਗਿਆ।" ਪਰ ਉਹਨਾਂ ਨੂੰ ਨਾ ਤਾਂ ਕੋਈ ਵੈਬਸਾਈਟਸ ਦੀ ਨੌਲੇਜ ਹੈ, ਨਾ ਕੋਈ ਇਮੀਗ੍ਰੇਸ਼ਨ ਦੇ ਰੂਲਸ ਰੈਗੂਲੇਸ਼ਨ ਦੀ ਨੌਲੇਜ ਹੈ। ਸਾਡੇ ਕੋਲੇ ਆਪਦੇ ਰਜਿਸਟਰਡ, ਆਸਟ੍ਰੇਲੀਆ ਦੇ ਮਾਰਾ ਰਜਿਸਟਰਡ ਜਿਹੜੇ ਪਰਸਨ ਨੇ, ਆਪਦੇ ਸਾਡੇ ਆਥੋਰਾਈਜ਼ਡ ਪਰਸਨ ਖੁਦ ਮੈਡਮ ਨੇ, ਜਿਹੜੇ ਬੋਪਾਰਾਏ ਮੈਮ ਨੇ, ਉਹ ਆਪ ਉਹਨਾਂ ਨੇ ਮਾਰਾ ਦਾ ਰਜਿਸਟ੍ਰੇਸ਼ਨ ਲਈ ਹੋਈ ਹੈ। ਐਂਡ ਮੋਰਓਵਰ ਉਹ ਕੈਨੇਡੀਅਨ ਵੀ ਜਿਹੜਾ ਲਾਇਸੈਂਸਿੰਗ ਅਥਾਰਟੀ ਹੈ, ਜਿਹਦੇ ਨਾਲ ਇਮੀਗ੍ਰੇਸ਼ਨ ਪ੍ਰੋਸੈਸ ਸਟਾਰਟ ਹੁੰਦਾ ਹੈ, ਉਹਨਾਂ ਦਾ ਵੀ ਉਹਨਾਂ ਨੇ ਜਿਹੜੇ ਐਗਜ਼ਾਮੀਨੇਸ਼ਨ ਉਹ ਪਾਸ ਕੀਤਾ ਹੋਇਆ। ਸੋ ਇਸ ਕਰਕੇ ਜੋ ਵੀ ਦੁਨੀਆ ਦੇ ਵਿੱਚ ਕੋਈ ਇਮੀਗ੍ਰੇਸ਼ਨ ਨੂੰ ਲੈ ਕੇ ਕੋਈ ਨਿਊ ਰੂਲਸ ਰੈਗੂਲੇਸ਼ਨਸ, ਕੋਈ ਚੇਂਜਸ ਆਉਂਦੀਆਂ ਨੇ, ਤਾਂ ਉਹ ਬਹੁਤ ਵਧੀਆ ਅੱਛੇ ਤਰੀਕੇ ਦੇ ਨਾਲ, ਸਰਲ ਤਰੀਕੇ ਦੇ ਨਾਲ ਜਿਹੜੀਆਂ ਉਹ ਸਰਵਿਸਿਜ਼ ਨੇ ਪਬਲਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਉਹੀ ਕਰੰਟ ਜਿਹੜੀਆਂ ਅਪਡੇਸ਼ਨਸ ਨੇ, ਸਾਨੂੰ ਡੇਲੀ ਦੇ ਡੇਲੀ ਅਪਡੇਟਸ ਹੁੰਦੇ ਨੇ, ਡੇਲੀ ਸਾਡੀਆਂ ਕਾਨਫਰੰਸ ਹੁੰਦੀਆਂ ਨੇ ਗੂਗਲ ਮੀਟ ਤੇ, ਜ਼ੂਮ ਤੇ। ਸਾਡੀਆਂ ਡੇਲੀ ਦੀਆਂ ਤਿੰਨ ਵਾਰ ਦਿਨ ਦੇ ਵਿੱਚ ਸਾਡੀਆਂ ਜਿਹੜੀਆਂ ਨੇ ਆਨਲਾਈਨ ਮੀਟਿੰਗਸ ਹੁੰਦੀਆਂ ਨੇ। ਜੋ ਵੀ ਅਪਡੇਸ਼ਨਸ ਆਉਂਦੀਆਂ ਨੇ, ਅਸੀਂ ਉਹਨਾਂ ਦੇ ਨਾਲ ਸਾਰਿਆਂ ਨੂੰ ਅਪਡੇਟਡ ਰੱਖਦੇ ਹਾਂ। ਤੇ ਇਸ ਤਰੀਕੇ ਦੇ ਨਾਲ ਮੇਰੇ ਖਿਆਲ 'ਚ ਜੇ ਅਸੀਂ ਸਹੀ ਸਹੂਲਤਾਂ ਸਹੀ ਟਾਈਮ ਤੇ, ਰਾਈਟ ਟਾਈਮ ਤੇ, ਇਹ ਨਹੀਂ ਕਿ ਆਪਾਂ ਐਪਲੀਕੇਸ਼ਨ ਫੜ ਲਈ ਤੇ ਆਪਾਂ ਹਰ ਬੰਦੇ ਨੂੰ ਕਹਤਾ "You are eligible." ਹਰ ਬੰਦੇ ਦਾ, ਹਰ ਬੱਚੇ ਦਾ ਇੱਕ ਆਪਣਾ ਪ੍ਰੋਫਾਈਲ ਹੁੰਦਾ। ਸੋ ਪ੍ਰੋਫਾਈਲ ਨੂੰ ਦੇਖ ਕੇ, ਐਕਸਪੀਰੀਅੰਸ ਨੂੰ ਦੇਖ ਕੇ, ਕੁਆਲੀਫਿਕੇਸ਼ਨ ਨੂੰ ਦੇਖ ਕੇ, ਉਹਦੇ ਲਈ ਕਿਹੜਾ ਕੰਟਰੀ ਬੈਸਟ ਹੋ ਸਕਦਾ ਹੈ, ਕਿਹੜੀ ਸਟੱਡੀ ਬੈਸਟ ਹੋ ਸਕਦੀ ਹੈ, ਸੋ ਕਿਸ ਕਿਸ ਵਰਕ ਪਰਮਿਟ ਤੇ ਜਾ ਸਕਦਾ ਹੈ, ਇਸ ਬੰਦੇ ਨੂੰ ਫਾਈਨੈਂਸ਼ੀਅਲ ਕੀ ਜਿਹੜੀਆਂ ਰਿਕੁਆਇਰਮੈਂਟਸ ਨੇ ਚਾਹੀਦੀਆਂ ਨੇ, ਪੇਰੈਂਟਸ ਵੱਲੋਂ ਕੀ ਜਿਹੜੇ ਸਪਾਂਸਰਸ਼ਿਪ ਡੌਕਸ ਨੇ ਜਾਂ ਸਪੋਰਟਿੰਗ ਡਾਕੂਮੈਂਟਸ ਨੇ ਚਾਹੀਦੇ ਨੇ। ਸੋ ਅਗਰ ਅਸੀਂ ਸਹੀ ਤਰੀਕੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਪਬਲਿਕ ਨੂੰ ਸਾਰੀਆਂ ਸਰਵਿਸਿਜ਼ ਨੇ ਜਿਹੜੀਆਂ ਪ੍ਰੋਪਰ ਉਹਨਾਂ ਨੂੰ ਜਾਣੂ ਕਰਾਵਾਂਗੇ, ਮੇਰੇ ਖਿਆਲ ਚ ਉਹਨਾਂ ਦਾ ਭਰੋਸਾ ਸਾਡੇ ਤੇ ਡੇ ਬਾਈ ਡੇ ਵਧੇਗਾ ਜੀ।
ਮੈਮ, ਨਵੀਂ ਚੀਜ਼ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਨਿਹਾਲ ਸਿੰਘ ਵਾਲਾ ਦੇ ਵਿੱਚ ਬਹੁਤ ਸਾਰੇ ਇਮੀਗ੍ਰੇਸ਼ਨ ਸਰਵਿਸ ਸੈਂਟਰ ਨੇ, ਸਾਰੇ ਤੇ ਮੇਲ ਹੀ ਕੰਮ ਕਰ ਰਹੇ ਨੇ ਔਰ ਤੁਹਾਡੇ ਆਫਿਸ ਦੇ ਵਿੱਚ ਜਿਹੜਾ ਫੀਮੇਲ ਇਹ ਚੀਜ਼ ਨੂੰ ਰਨ ਕਰਦੀਆਂ ਨੇ, ਇਹ ਵੀ ਇੱਕ ਵੱਡੀ ਗੱਲ ਹੈ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਪੁਆਇੰਟ ਰੀਅਲੀ ਐਪਰੀਸ਼ੀਏਟ ਕਰਨ ਵਾਲਾ ਹੈ ਕਿ ਤੁਸੀਂ ਇਸ ਚੀਜ਼ ਨੂੰ ਵਿਚਾਰਿਆ। ਬਹੁਤ ਅੱਛੀ ਗੱਲ ਹੈ। ਇੱਥੇ ਹੋਰ ਬਹੁਤ ਸਾਰੇ ਵੀਰ ਨਿਹਾਲ ਸਿੰਘ ਵਾਲਾ ਦੇ ਵਿੱਚ ਜਾਂ ਬੱਧਨੀ ਜਾਂ ਭਗਤੇ ਜਾਂ ਕਿਸੇ ਵੀ ਜਗ੍ਹਾ ਤੇ ਵੀਰ ਕੰਮ ਕਰ ਰਹੇ ਨੇ। ਅਸੀਂ ਵੀ ਦੇਖਿਆ, ਮੈਕਸਿਮਮ ਇੱਥੇ ਕੋਈ ਵੀ ਲੜਕੀਆਂ ਨਹੀਂ ਹੈਗੀਆਂ ਜਿਹੜੀਆਂ ਇਸ ਕੰਮ ਨੂੰ ਕਰ ਰਹੀਆਂ ਨੇ। ਸੋ ਸਾਨੂੰ ਇਹ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਦੈਟ ਇਸ ਵੇ ਦੇ ਨਾਲ ਲੜਕੀਆਂ ਦੇ ਵਿੱਚ ਇੱਥੇ ਰਹਿ ਕੇ ਜਾਂ ਬਾਹਰ ਜਾ ਕੇ ਉਹਨਾਂ ਦੇ ਵਿੱਚ ਇੱਕ ਕੌਨਫੀਡੈਂਸ ਆਊਗਾ। ਕਈ ਲੋਕ ਹੈਜ਼ੀਟੈਂਟ ਹੁੰਦੇ ਨੇ ਕਿ ਭਾਈ ਇੱਥੇ ਜੈਂਟਸ ਨੂੰ ਹੀ ਜਾ ਕੇ ਮਿਲਣਾ, ਜੋ ਮਿਲਣਾ ਹੈ। ਇੱਥੇ ਅਸੀਂ ਮਤਲਬ ਕਿ ਇਸ ਚੀਜ਼ ਦਾ ਪ੍ਰਾਊਡ ਫੀਲ ਕਰਦੇ ਹਾਂ ਕਿ ਇਹਦੇ ਨਾਲ ਕੁੜੀਆਂ ਦੇ ਵਿੱਚ ਜਾਂ ਲੜਕੀਆਂ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਉਤਸ਼ਾਹ ਪੈਦਾ ਹੋਏਗਾ ਕਿ ਅਸੀਂ ਇਸ ਆਫਿਸ ਨੂੰ being a female, being a ਲੜਕੀਆਂ ਹੋਣ ਦੇ ਤੌਰ ਤੇ ਇੰਡੀਪੈਂਡੈਂਟ ਰਨ ਕਰ ਰਹੇ ਹਾਂ। ਸਭ ਤੋਂ ਵੱਡੀ ਸਾਡੀ ਇੱਕ ਹੋਰ ਖਾਸੀਅਤ ਹੈ ਵੀ ਜਿਹੜੇ ਮੇਰੇ ਨਾਲ ਮੈਨੇਜਿੰਗ ਡਾਇਰੈਕਟਰ ਮੈਡਮ ਹਰਮਨਦੀਪ ਕੌਰ ਨੇ ਜੀ, ਇਹਨਾਂ ਨੇ 18 ਸਾਲ ਖੁਦ ਕੈਨੇਡਾ ਦੇ ਵਿੱਚ ਕੰਮ ਕੀਤਾ। ਇਹਨਾਂ ਨੇ ਉੱਥੇ ਦੀਆਂ ਸਟਾਰਟਿੰਗ ਤੋਂ ਲੈ ਕੇ ਜੋ ਪਰੇਸ਼ਾਨੀਆਂ ਆਈਆਂ, ਜੋ ਦਿੱਕਤਾਂ ਆਈਆਂ, ਜੋ ਇਹਨਾਂ ਨੇ ਉੱਥੇ ਸਕਸੈਸ ਲਈ, ਜੋ ਇਹਨਾਂ ਨੇ ਉੱਥੇ ਐਜੂਕੇਸ਼ਨ ਲਈ, ਜੋ ਉੱਥੋਂ ਦਾ ਇਹਨਾਂ ਨੇ ਸਿਸਟਮ ਦੇਖਿਆ, ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਇੱਕ ਬਿਲਕੁਲ ਸਟ੍ਰੇਟ ਫਾਰਵਰਡ ਕਹਿ ਦਿੰਦੇ ਆ ਵੀ ਹੱਥੋਂ ਹੱਥ ਐਕਸਪੀਰੀਅੰਸ ਉਸ ਚੀਜ਼ ਦਾ ਹੈਗਾ। ਸੋ ਅਗਰ ਕੋਈ ਬੱਚਾ ਇੱਥੋਂ ਜਾਂਦਾ ਹੈ, ਅਸੀਂ ਉਹਦੇ ਇੱਥੋਂ ਜਾਣ ਤੋਂ ਲੈ ਕੇ ਉੱਥੇ ਜਾ ਕੇ ਬੱਚੇ ਨੇ ਕਿਵੇਂ ਕੈਬ ਬੁੱਕ ਕਰਨੀ ਹੈ, ਕਿਸ ਤਰੀਕੇ ਨਾਲ ਉਹ ਬੱਚੇ ਨੂੰ ਅਕੋਮੋਡੇਸ਼ਨ ਅਰੇਂਜਮੈਂਟਸ ਕਰਨੇ ਨੇ, ਕਿਸ ਤਰੀਕੇ ਨਾਲ ਬੱਚਾ ਉਹ ਕੰਮ ਦੇ ਲਈ ਐਲੀਜੀਬਲ ਹੋ ਸਕਦਾ ਜਿਹੜਾ 20 ਆਵਰਸ ਗਵਰਨਮੈਂਟ ਅਪਰੂਵ ਕਰਦੀ ਹੈ। ਸੋ ਕਈ ਵਾਰੀ ਐਕਸਟੈਂਡ ਵੀ ਕਰਦੇ ਨੇ, ਪਿੱਛੇ ਕੋਵਿਡ ਦੇ ਵਿੱਚ ਉਹ ਅਨਲਿਮਟਿਡ ਕਰ ਦਿੱਤਾ ਸੀ। ਕਿਵੇਂ ਬੱਚਾ ਪੀਆਰ ਨੂੰ ਪ੍ਰੋਸੀਡ ਕਰ ਸਕਦਾ ਹੈ, ਕੀ ਕੀ ਰਿਕੁਆਇਰਮੈਂਟਸ ਨੇ, ਇਹਨਾਂ ਨੇ 18 ਸਾਲ ਉਸ ਕਲਚਰ ਦੇ ਵਿੱਚ ਖੁਦ ਵੀ ਕੱਢੇ ਨੇ। ਹੁਣ ਇਹਨਾਂ ਨੇ ਪਰਮਨੈਂਟਲੀ ਇਹ ਸੋਚਿਆ ਵੀ ਮੈਂ ਆਪਦੀ ਕੰਟਰੀ ਦੇ ਵਿੱਚ ਜਾ ਕੇ ਆਪਦੇ ਲੋਕਾਂ ਦੇ ਵਿੱਚ ਇੱਕ ਪ੍ਰੋਪਰ ਜਾਗਰਤੀ ਲਿਆ ਕੇ ਉਹਨਾਂ ਨੂੰ ਪ੍ਰੋਪਰ ਇੱਥੋਂ ਆਉਣ ਤੋਂ ਪਹਿਲਾਂ ਉੱਥੋਂ ਇਹਨਾਂ ਦੀ ਤਿਆਰੀ ਕਰਕੇ ਭੇਜੀਏ, ਸੋ that ਉਹਨਾਂ ਨੂੰ ਆ ਕੇ ਜੋ ਇਹਨਾਂ ਨੇ ਕਠਿਨਾਈਆਂ ਝੱਲੀਆਂ, ਉਹਨਾਂ ਨੂੰ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਵੀ ਸਾਡੀ ਇੱਕ ਮੈਨੂੰ ਲੱਗਦਾ ਹੈ ਇੱਕ ਯੂਨੀਕਨੈਸ ਹੈ।
ਮੈਮ, ਸਭ ਤੋਂ ਪਹਿਲਾਂ ਸਾਡੇ ਚੈਨਲ JVS Times ਵੱਲੋਂ ਤੁਹਾਡੇ ਨਵੇਂ ਆਫਿਸ ਖੁੱਲ੍ਹਣ ਲਈ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਆਏ ਤੇ ਸਾਡੇ ਨਾਲ ਤੁਸੀਂ ਪਾਰਟਿਸਿਪੇਟ ਕੀਤਾ। ਬਹੁਤ ਬਹੁਤ welcome ਤੁਹਾਡਾ, ਸ਼ੁਕਰੀਆ।
ਮੈਮ, ਇਹ ਤੁਹਾਡੀ 91ਵੀਂ ਬ੍ਰਾਂਚ ਔਰ ਇੱਥੇ ਕਿਹੜੇ ਕਿਹੜੇ ਜਿਹੜੇ ਇਲਾਕੇ ਦੇ ਵਿਅਕਤੀ ਪਹੁੰਚੇ ਸੀ?
ਹਾਂਜੀ, ਇਹ ਸਾਡੀ ਚੌਥੀ ਬ੍ਰਾਂਚ ਆ, ਜਿਹਦੇ ਵਿੱਚੋਂ ਇੱਕ ਸਾਡੀ ਆਸਟ੍ਰੇਲੀਆ 'ਚ ਕਾਫੀ ਦੇਰ ਤੋਂ ਰਨ ਕਰ ਰਹੀ ਹੈ ਤੇ ਤਿੰਨ ਆਲਰੇਡੀ ਪੰਜਾਬ 'ਚ। ਤੇ ਇੱਥੇ ਆਪਣਾ ਨਿਹਾਲ ਸਿੰਘ ਵਾਲਾ ਏਰੀਆ ਦੇ ਜਿਵੇਂ ਕੁਲਦੀਪ ਸਿੰਘ ਭੱਟੀ ਹੋਣੀ ਤੇ ਜਗਦੀਪ ਸਿੰਘ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਆ, ਉਹ ਸਾਰੇ ਅੱਜ ਆਏ ਸੀਗੇ ਇਨੌਗਰੇਸ਼ਨ ਤੇ, ਤੇ ਉਹਨਾਂ ਦਾ ਬਹੁਤ ਬਹੁਤ thank you ਕਰਦੇ ਹਾਂ। ਸਾਡੀ ਜਿਹੜੀ ਇਹ ਅੱਜ ਇਨੌਗਰੇਸ਼ਨ ਸੀਗੀ, ਇਹ ਸਾਡਾ ਜਿਹੜਾ ਆਫਿਸ ਹੈ, ਇਹਦਾ ਨਾਂ ਅਸੀਂ PICS ਰੱਖਿਆ ਹੋਇਆ, ਪੰਜਾਬ ਇਮੀਗ੍ਰੇਸ਼ਨ ਕੰਸਲਟੈਂਸੀ ਸਰਵਿਸਿਜ਼। ਤੇ ਇਹਦੇ ਵਿੱਚ ਇਹਨੂੰ ਹੈਂਡਲ ਕਰ ਰਹੀ ਹਾਂ ਮੈਂ ਤੇ ਨਾਲ ਮੇਰੇ ਦੋ ਮੇਰੇ ਕਲੀਗਸ ਹੈਗੇ ਆ, ਜਿਨ੍ਹਾਂ ਦੇ ਵਿੱਚ ਭੁਪਿੰਦਰ ਸਿੰਘ ਹੋਣੀ ਤੇ ਮੈਡਮ ਜਸਵੀਰ ਕੌਰ ਹੈਗੇ ਆ। ਹਾਂਜੀ, ਅਸੀਂ ਪਿਛਲੇ 14 ਸਾਲ ਤੋਂ ਜਿਹੜੀਆਂ ਸਰਵਿਸਿਜ਼ ਦੇ ਰਹੇ ਹਾਂ ਔਰ ਜਿੰਨੇ ਸਾਡੇ ਮੋਸਟਲੀ ਕੇਸ ਹੈਗੇ ਆ, ਅਸੀਂ ਆਲਮੋਸਟ 99% ਸਾਡਾ ਜਿਹੜਾ ਸਕਸੈਸ ਰੇਟ ਆ। ਤੇ ਮੇਰੀ ਲੋਕਾਂ ਨੂੰ ਗੁੰਜਾਇਸ਼ ਆ, ਅਪੀਲ ਆ ਵੀ ਪਲੀਜ਼ ਸਾਨੂੰ ਇੱਕ ਵਾਰੀ ਮੌਕਾ, ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਅਸੀਂ ਆਪਣੇ ਵੱਲੋਂ ਬੈਸਟ ਕਰਾਂਗੇ। ਤੁਹਾਨੂੰ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਆ ਪ੍ਰੋਬਲਮ ਆ ਜਾਂ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਸੋ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ।